ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. Angrezi pedagogy the class ਵਿੱਚ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਪੀਐਸਟੈਟ ਐਗਜ਼ਾਮ ਲਈ ਕਾਫੀ ਇੰਪੋਰਟੈਂਟ ਹੈ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਪਹਿਲਾ ਜਿਹੜਾ ਪ੍ਰਸ਼ਨ ਹੈਗਾ ਜੀ, ਸੈਕੰਡ ਲੈਂਗੁਏਜ ਤੋਂ ਸੰਬੰਧਿਤ ਹੈਗਾ ਆ। ਸੈਕੰਡ ਲੈਂਗੁਏਜ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਇਹਨਾਂ ਥੱਲੇ ਦਿੱਤੀਆਂ ਗਈਆਂ ਆਪਸ਼ਨਾਂ ਦੇ ਵਿੱਚੋਂ which of the following plays an important role in acquiring second language? ਵੈਸੇ ਸੈਕੰਡ ਲੈਂਗੁਏਜ ਹੁੰਦੀ ਕੀ ਹੈ? ਜੇਕਰ ਪੰਜਾਬ ਦੇ ਜਿੰਨੇ ਵੀ ਸਾਥੀ ਇਸ ਵੀਡੀਓ ਨੂੰ ਦੇਖ ਰਹੇ ਹੈ, ਕਿਉਂਕਿ ਤੁਸੀਂ ਹੀ ਪੀਐਸਟੈਟ ਦਾ ਪੇਪਰ ਦੇਣਾ ਆ, ਸੋ ਪੰਜਾਬ ਦੇ ਜਿਹੜੇ ਸਾਥੀ ਨੇ, ਉਹਨਾਂ ਦੀ ਜਿਹੜੀ ਸੈਕੰਡ ਲੈਂਗੁਏਜ ਜਾਂ ਫਿਰ ਦੂਜੀ ਭਾਸ਼ਾ ਹੈਗੀ ਆ, ਉਹ ਕਿਹੜੀ ਹੈ ਜੀ? ਉਹ ਹੈਗੀ ਆ ਜੀ ਅੰਗਰੇਜ਼ੀ। ਅੰਗਰੇਜ਼ੀ ਤੁਹਾਡੀ ਦੂਜੀ ਭਾਸ਼ਾ ਹੈਗੀ ਆ। ਇਹਨੂੰ ਤੁਸੀਂ ਫੋਰਨ ਲੈਂਗੁਏਜ ਕਹਿੰਦੇ ਹੋ ਜਾਂ ਫਿਰ ਤੁਸੀਂ ਇਹਨੂੰ ਅਬਰੋਡ ਦੀ ਲੈਂਗੁਏਜ ਕਹਿੰਦੇ ਹੋ। ਸੋ ਦੂਜੀ ਜਿਹੜੀ ਭਾਸ਼ਾ ਹੈਗੀ ਆ, ਇਹਨੂੰ ਤੁਸੀਂ ਐਕਵਾਇਰ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦਿੱਤੀਆਂ ਗਈਆਂ ਆਪਸ਼ਨਾਂ ਦੇ ਵਿੱਚੋਂ ਕਿਹੜਾ ਜਵਾਬ ਸਹੀ ਹੋ ਸਕਦਾ ਆ? ਆਪਸ਼ਨ ਨੰਬਰ ਸੀ ਤੇ ਡੀ ਨੂੰ ਇੱਕ ਵਾਰ ਇਗਨੋਰ ਕਰ ਦਿਓ, ਪਹਿਲੀ ਆਪਸ਼ਨ ਤੇ ਦੂਜੀ ਆਪਸ਼ਨ ਨੂੰ ਸਮਝੋ। ਕੰਪਰੀਹੈਂਸਿਬਲ ਇਨਪੁਟ ਦੇ ਵਿੱਚ ਤੁਸੀਂ ਕਰਦੇ ਕੀ ਹੋ and natural and communication friendly environment ਕੀ ਹੈ? ਜੇਕਰ ਤੁਹਾਨੂੰ ਇਹਨਾਂ ਦੋਨਾਂ ਚੀਜ਼ਾਂ ਦਾ ਮਤਲਬ ਪਤਾ ਲੱਗ ਗਿਆ ਤੇ ਇਸ ਪ੍ਰਸ਼ਨ ਦਾ ਜਵਾਬ ਦੇ ਸਕਦੇ ਹੋ। ਕੰਪਰੀਹੈਂਸਿਬਲ ਇਨਪੁਟ ਦਾ ਮਤਲਬ ਇਹ ਹੈਗਾ ਆ, ਕੰਪਰੀਹੈਂਸਿਬਲ ਹੁੰਦਾ ਆ ਵੀ ਬੱਚਾ ਜਿਹੜਾ ਸਮਝ ਸਕੇ, ਜਿਹਨੂੰ ਕੰਪਰੀਹੈਂਡ ਕਰ ਸਕੇ। ਇਨਪੁਟ ਕੀ ਹੋ ਗਿਆ ਕਿ ਆਪਾਂ ਬੱਚੇ ਨੂੰ ਵੱਧ ਤੋਂ ਵੱਧ ਜਿਹੜਾ ਮਟੀਰੀਅਲ ਹੈਗਾ ਜੀ, ਉਹ ਪ੍ਰੋਵਾਈਡ ਕਰਾਉਣਾ ਆ, ਜਿਹੜਾ ਕਿ ਬੱਚਾ ਆਪ ਸਮਝ ਸਕੇ। ਸੋ ਕੀ ਇਹ ਜਵਾਬ ਸਹੀ ਹੋਊਗਾ ਜਾਂ ਫਿਰ natural and communicative friendly environment? Naturally ਹੋ ਗਿਆ ਕੁਦਰਤੀ, ਮਤਲਬ ਕਿ ਬੱਚੇ ਨੂੰ ਵੱਧ ਤੋਂ ਵੱਧ ਕਮਿਊਨੀਕੇਸ਼ਨ ਫਰੈਂਡਲੀ ਐਨਵਾਇਰਮੈਂਟ ਪ੍ਰੋਵਾਈਡ ਕੀਤਾ ਜਾਵੇ, ਜਿੱਥੇ ਬੱਚਾ ਬੋਲ ਕੇ ਸਿੱਖੇ। ਓਕੇ, ਸੋ ਦੂਜੀ ਭਾਸ਼ਾ ਨੂੰ ਅਕਵਾਇਰ ਕਰਨ ਦੇ ਲਈ natural and communication friendly environment ਦੀ ਜ਼ਰੂਰਤ ਪੈਂਦੀ ਹੈ ਤੇ ਕੰਪਰੀਹੈਂਸਿਬਲ ਇਨਪੁਟ ਦੀ ਵੀ ਜ਼ਰੂਰਤ ਪੈਂਦੀ ਹੈ। ਸੋ ਇਸ ਅਕੋਰਡਿੰਗ ਤੁਸੀਂ ਕਿਹੜਾ ਜਵਾਬ ਸਹੀ ਲਗਾਓਗੇ? ਆਪਸ਼ਨ ਨੰਬਰ ਡੀ ਜਵਾਬ ਸਹੀ ਲਗਾਓਗੇ, ਕਿਉਂਕਿ ਸੀ ਦੇ ਵਿੱਚ ਤਾਂ ਕੋਈ ਵੀ ਨਹੀਂ ਲਿਖਿਆ ਹੋਇਆ। ਸੋ ਆਪਸ਼ਨ ਨੰਬਰ ਡੀ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਗੱਲ ਕੀਤੀ ਜਾ ਰਹੀ ਹੈ reading the. Reading as a holistic process includes, holistic ਕਹਿ ਸਕਦੇ ਹਾਂ ਓਵਰਆਲ ਸਾਰੀਆਂ ਚੀਜ਼ਾਂ ਨੂੰ ਆਪਾਂ ਇਨਕਲੂਡ ਕਰਦੇ ਹਾਂ ਹੋਲਿਸਟਿਕ ਦੇ ਵਿੱਚ, ਕਿ reading as a holistic process ਜਿਹੜੀ ਪ੍ਰਕਿਰਿਆ ਹੈਗੀ ਆ, ਇਹਦੇ ਵਿੱਚ ਤੁਸੀਂ ਕੀ ਕੁਝ ਸ਼ਾਮਿਲ ਕਰਦੇ ਹੋ? ਪਹਿਲੀ ਆਪਸ਼ਨ ਦੇਖੋ, shapes of letter and the sound linked with them. Shapes of letter ਦਾ ਕੀ ਮਤਲਬ ਹੈ ਜੀ? ਜਿਵੇਂ ਕਿ A ਤੁਸੀਂ ਕੁਝ ਇਸ ਤਰ੍ਹਾਂ ਲਿਖਿਆ ਆ, B ਤੁਸੀਂ ਕੁਝ ਇਸ ਤਰ੍ਹਾਂ ਲਿਖਿਆ, C ਲਿਖਿਆ, D ਲਿਖਿਆ, E ਲਿਖਿਆ। ਇਹਨਾਂ ਦੀ ਜਿਹੜੀ ਸ਼ੇਪਸ ਹੈਗੀ ਆ, ਇਹਨੂੰ ਤੁਸੀਂ ਕੀ ਕਹਿ ਰਹੇ ਹੋ? ਸ਼ੇਪਸ ਆਫ ਲੈਟਰ ਕਹਿ ਰਹੇ ਹੋ। ਐਂਡ ਸਾਊਂਡਸ ਲਿੰਕਡ ਵਿਦ, ਜਿਵੇਂ ਹੁਣ A ਹੈ, ਮੈਂ ਇਹਨੂੰ A ਕਹਿ ਰਿਹਾ ਤੇ ਜਿਹੜੀ ਸਾਊਂਡ ਹੈ, ਮੈਂ ਸਾਊਂਡ ਇਸ B ਨੂੰ ਮੈਂ ਇਹ ਨਹੀਂ ਕਹਿ ਰਿਹਾ, ਮੈਂ ਸਿਰਫ ਇਸ A ਨੂੰ ਹੀ ਇਹ ਕਹਿ ਰਿਹਾ, ਕਿਉਂਕਿ ਆਪਾਂ ਲਿੰਕ ਕੀਤਾ ਹੋਇਆ ਜਿਹੜਾ ਸਾਊਂਡ ਹੈਗਾ ਆ। ਸੋ ਇਹੀ ਇੱਥੇ ਆਪਸ਼ਨ ਦੇ ਵਿੱਚ ਲਿਖਿਆ ਹੋਇਆ, ਮਤਲਬ ਆਪਸ਼ਨ ਨੰਬਰ A ਵੇਖਿਆ ਜਾਵੇ ਤੇ ਇਹ ਗੱਲ ਠੀਕ ਲਿਖੀ ਹੋਈ ਹੈ ਕਿ shapes of letter and sounds linked with them ਹੁੰਦੇ ਆ, ਸਾਊਂਡ ਲਿੰਕ ਹੁੰਦੇ ਆ। B ਵਿੱਚ ਵੇਖੋ, meaning of words, sentence and sentence structure। ਇੱਥੇ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਸ਼ਬਦਾਂ ਦਾ ਮੀਨਿੰਗ ਹੋਏਗਾ, ਸੈਂਟੈਂਸ ਦਾ ਹੋਏਗਾ ਜਾਂ ਫਿਰ ਸੈਂਟੈਂਸ ਸਟਰਕਚਰ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਜਾਂ ਫਿਰ ਆਪਸ਼ਨ ਨੰਬਰ ਸੀ ਵਿੱਚ ਦੱਸਿਆ ਜਾ ਰਿਹਾ ਇੱਕ ਇਹੋ ਜਿਹੀ ability to anticipate and predict। ਕਈ ਵਾਰ ਆਪਾਂ ਕਾਹਲ ਕਾਹਲ ਦੇ ਵਿੱਚ ਅੰਗਰੇਜ਼ੀ ਦਾ ਪੈਰਾਗ੍ਰਾਫ, ਪੰਜਾਬੀ ਦਾ ਪੈਰਾਗ੍ਰਾਫ ਪੜ੍ਹ ਰਹੇ ਹੁੰਨੇ ਆ ਤੇ ਆਪਾਂ ਨੂੰ ਅੰਦਾਜ਼ਾ ਲੱਗਦਾ ਰਹਿੰਦਾ ਆ ਕਿ ਯਾਰ ਅਗਲਾ ਜਿਹੜਾ ਸ਼ਬਦ ਹੈਗਾ ਉਹ ਕੀ ਹੋਊਗਾ। ਜਾਂ ਫਿਰ ਮੰਨ ਲਓ ਮੈਂ ਕੋਈ ਕਹਾਣੀ ਸੁਣਾਈ ਤੇ ਅੱਧੀ ਕਹਾਣੀ ਪੜ੍ਹਨ ਤੋਂ ਬਾਅਦ ਤੁਹਾਨੂੰ ਅੰਦਾਜ਼ਾ ਲੱਗ ਜਾਂਦਾ ਆ ਵਿਲਨ ਕੌਣ ਆ, ਹੀਰੋ ਕੌਣ ਆ, ਉਸ ਕਹਾਣੀ ਦੇ ਵਿੱਚ ਪਾਤਰ ਕਿੰਨੇ ਵਧੀਆ ਨੇ, ਕੌਣ ਚੰਗਾ ਕੌਣ ਮਾੜਾ। ਸੋ ਆਪਾਂ ਐਂਟੀਸਿਪੇਟ ਕਰ ਲੈਂਦੇ ਆ, ਪ੍ਰੈਡਿਕਟ ਕਰ ਲੈਂਦੇ ਆ ਜਦੋਂ ਆਪਾਂ ਪੜ੍ਹਦੇ ਹੋਈਏ ਜਾਂ ਫਿਰ ਅੰਦਾਜ਼ਾ ਲਗਾ ਲੈਂਦੇ ਆ। ਇਹਨੂੰ ਤੁਸੀਂ ability to anticipate and predict ਕਹਿੰਦੇ ਹੋ। So reading as a holistic process, ਤੁਸੀਂ ਸਾਰੀਆਂ ਚੀਜ਼ਾਂ ਨੂੰ ਕੀ ਕਰਦੇ ਹੋ ਜੀ? ਮੈਂ ਸਹੀ ਜਵਾਬ ਦੱਸ ਰਿਹਾ, ਸਾਰੀਆਂ ਚੀਜ਼ਾਂ ਨੂੰ ਇਨਕਲੂਡ ਕਰਦੇ ਹੋ। ਆਪਸ਼ਨ ਨੰਬਰ A, B ਤੇ C। ਇਸ ਕਰਕੇ D ਜਵਾਬ ਨੂੰ ਤੁਸੀਂ ਲਗਾ ਦੋਗੇ ਟਿਕ। ਅਗਲਾ ਪ੍ਰਸ਼ਨ ਦੇਖ ਲਓ, along with basic language skill। Basic language ਕਿਹੜੀਆਂ ਸਕਿੱਲਸ ਹੁੰਦੀਆਂ ਨੇ ਜੀ? L, S, R, W। L ਤੋਂ ਬਣ ਗਿਆ ਜੀ ਲਿਸਨਿੰਗ, S ਤੋਂ ਬਣ ਗਿਆ ਜੀ ਸਪੀਕਿੰਗ, R ਤੋਂ ਬਣ ਗਿਆ ਰੀਡਿੰਗ, W ਤੋਂ ਬਣ ਗਿਆ ਰਾਈਟਿੰਗ। ਇਹ ਤਾਂ ਹੋ ਗਿਆ ਜੀ ਬੇਸਿਕ ਲੈਂਗੁਏਜ ਸਕਿੱਲ। ਤੇ ਇਹਨਾਂ ਨੂੰ ਹੁਣ ਇਹਨਾਂ ਦੀ ਗੱਲ ਕਰਤੀ ਹੈ। ਹੁਣ ਇਹ ਗੱਲ ਕਹਿ ਰਹੀ ਹੈ ਕਿ ਜਿਹੜਾ ਲਿਟਰੇਚਰ ਹੈ, ਜਿਹੜਾ ਸਾਹਿਤ ਹੈ, makes an important contribution in other areas of language including, ਕਿ ਜਿਹੜੇ ਭਾਸ਼ਾ ਦੇ ਵਿੱਚ ਅਦਰ ਏਰੀਆ ਹੁੰਦੇ ਆ ਉਹਦੇ ਵਿੱਚ ਹੋਰ ਜ਼ਿਆਦਾ ਯੋਗਦਾਨ ਪਾਉਂਦਾ ਆ ਲਿਟਰੇਚਰ, ਉਹਦਾ ਬਹੁਤ ਮਹੱਤਵਪੂਰਨ ਯੋਗਦਾਨ ਹੈਗਾ ਆ। ਸੋ ਇਹੀ ਗੱਲ ਇੱਥੇ ਤੁਹਾਡੇ ਤੋਂ ਪੁੱਛੀ ਜਾ ਰਹੀ ਆ ਕਿ ਉਹ ਏਰੀਆ ਹੈ ਕਿਹੜਾ। ਸੀ ਡੀ ਨੂੰ ਪਹਿਲਾਂ ਇੱਕ ਵਾਰ ਵੈਸੇ ਐਲੀਮੀਨੇਟ ਕਰ ਦਿਓ, ਆਪਸ਼ਨ ਨੰਬਰ A B ਨੂੰ ਦੇਖੋ, ਜਾਂ ਤਾਂ ਦੋਨੋਂ ਗਲਤ ਨੇ ਜਾਂ ਤਾਂ ਦੋਨੋਂ ਸਹੀ ਨੇ। ਵੇਖੋ, ਵਰਡ ਮੀਨਿੰਗ ਐਂਡ ਗ੍ਰਾਮਰ। ਵੈਸੇ ਲਿਟਰੇਚਰ ਹੁੰਦਾ ਕੀ ਆ? ਲਿਟਰੇਚਰ ਦੇ ਵਿੱਚ ਤੁਸੀਂ ਨੋਵਲ ਵਗੈਰਾ ਪੜ੍ਹ ਸਕਦੇ ਹੋ, ਕੋਈ ਵੱਡੀ ਕਹਾਣੀ ਹੋਊਗੀ ਐਂਡ ਜਾਂ ਹੋਰ ਵੀ ਕੰਪਰੀਹੈਂਸਿਵ ਤਰੀਕੇ ਨਾਲ ਤੁਸੀਂ ਕੋਈ ਵੀ ਰੀਡਿੰਗ ਕਰ ਰਹੇ ਹੋ, ਲਿਟਰੇਚਰ ਵਿੱਚ ਤੁਸੀਂ ਇਨਕਲੂਡ ਕਰ ਸਕਦੇ ਹੋ। ਸੋ ਲਿਟਰੇਚਰ ਜਿਹੜਾ ਹੈ, ਲਿਟਰੇਚਰ ਪੜ੍ਹਨ ਤੋਂ ਬਾਅਦ ਮੰਨ ਲਓ, ਚਲੋ ਮੈਂ ਤੁਹਾਡੇ ਤੋਂ ਪੁੱਛਦਾ ਆ, ਜੇ ਤੁਸੀਂ ਕੋਈ ਨਾਵਲ ਪੜ੍ਹਿਆ, ਨਾਵਲ ਪੜ੍ਹਨ ਤੋਂ ਬਾਅਦ ਤੁਹਾਨੂੰ ਕੀ ਵਰਡ ਮੀਨਿੰਗ ਜਾਂ ਫਿਰ ਜਿਹੜੇ ਔਖੇ ਸ਼ਬਦ ਹੋਣਗੇ ਤੇ ਗ੍ਰਾਮਰ ਹੋਏਗੀ, ਉਹਦੇ ਰੂਲਸ ਐਂਡ ਸਟਰਕਚਰ ਬਾਰੇ ਪਤਾ ਲੱਗੇਗਾ ਕਿਤੇ ਨਾ ਕਿਤੇ? ਚਲੋ ਪਹਿਲਾਂ ਆਪਸ਼ਨ ਨੰਬਰ ਇਹ ਦੱਸੋ, ਇਹ ਸਹੀ ਹੈ? ਤੇ ਆਪਸ਼ਨ ਬੀ ਵਿੱਚ ਲਿਖਿਆ ਹੋਇਆ ਐਕਸਪ੍ਰੈਸ਼ਨ ਐਂਡ ਕ੍ਰੀਏਟਿਵ ਰਾਈਟਿੰਗ, ਕਿ ਇਹਦੇ ਨਾਲ ਤੁਹਾਡੀ ਕ੍ਰੀਏਟਿਵਿਟੀ ਵਧੂਗੀ, ਐਕਸਪ੍ਰੈਸ਼ਨ ਵਧੂਗਾ। ਤੁਸੀਂ ਕੋਈ ਨੋਵਲ ਪੜ੍ਹਿਆ, ਨੋਵਲ ਦੇ ਵਿੱਚ ਕੋਈ ਵਰਡ ਜਿਵੇਂ ਕਿ ਪੜ੍ਹ ਰਹੇ ਹੋ ਤੁਸੀਂ, ਵਰਡ ਪੜ੍ਹਨ ਤੋਂ ਬਾਅਦ ਤੁਸੀਂ ਸਾਰੀ ਕਹਾਣੀ ਪੜ੍ਹ ਲਈ ਤੇ ਉਹਨਾਂ ਵਰਡਸ ਦਾ ਮੀਨਿੰਗ ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਜਾਣਾ ਜਾਂ ਅੰਦਾਜ਼ਾ ਲਗਾ ਲਓਗੇ। ਗ੍ਰਾਮਰ ਦੇ ਜਿਹੜੇ ਸੈਂਟੈਂਸ ਹੋਣਗੇ, ਉਹਦੇ ਵਿੱਚ ਤੁਸੀਂ ਜਦੋਂ ਕੋਈ ਨੋਵਲ ਪੜ੍ਹ ਰਹੇ ਹੋ, ਤੁਹਾਨੂੰ ਸੈਂਟੈਂਸ ਬਾਰੇ ਪਤਾ ਲੱਗੇਗਾ ਕਿ ਅੱਛਾ ਵੀ ਨਾਊਨ, ਪ੍ਰਨਾਊਨ ਇਹਨਾਂ ਦੀ ਵਰਤੋਂ ਕਿਵੇਂ ਕੀਤੀ ਜਾ ਰਹੀ ਹੈ, ਸੈਂਟੈਂਸ ਦੇ ਵਿੱਚ ਗ੍ਰਾਮਰ ਜਿਹੜੀ ਹੈਗੀ ਆ ਉਹ ਕਿਹੋ ਜਿਹੀ ਯੂਜ਼ ਕੀਤੀ ਹੋਈ ਹੈ, ਕਿਸ ਤਰ੍ਹਾਂ ਯੂਜ਼ ਕੀਤੀ ਹੋਈ ਹੈ। ਸੋ ਬਿਲਕੁਲ ਲਿਟਰੇਚਰ ਪੜ੍ਹਨ ਤੋਂ ਬਾਅਦ ਤੁਸੀਂ ਵਰਡ ਮੀਨਿੰਗ ਐਂਡ ਗ੍ਰਾਮਰ ਤਾਂ ਵਧੀਆ ਸਿੱਖੋਗੇ, ਇਸ ਦੇ ਨਾਲ ਨਾਲ ਤੁਸੀਂ ਆਪਦੇ ਆਪ ਨੂੰ ਹੋਰ ਵਧੀਆ ਤਰੀਕੇ ਨਾਲ ਐਕਸਪ੍ਰੈਸ ਵੀ ਕਰ ਪਾਓਗੇ, ਕ੍ਰੀਏਟਿਵ ਰਾਈਟਿੰਗ ਵੀ ਤੁਹਾਡੀ ਇੰਪਰੂਵ ਹੋਏਗੀ।
ਸੋ ਬਿਲਕੁਲ A ਤੇ B ਦੋਨੋਂ ਹੀ ਸਹੀ ਨੇ, both A and B is right answer ਇੱਕ ਸੌ ਅੱਠ ਪ੍ਰਸ਼ਨ ਨੰਬਰ ਦਾ। ਅਗਲਾ ਪ੍ਰਸ਼ਨ ਦੇਖ ਲਓ ਜੀ, ਇਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਕੀ ਜਾ ਰਿਹਾ? Which of the following is included in the category of essential basic material? Essential basic material ਦੀ ਗੱਲ ਕੀਤੀ ਜਾ ਰਹੀ ਹੈ। ਇੱਥੇ ਦੇਖ ਲਓ ਤੁਸੀਂ, ਟੀਚਿੰਗ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ। ਸੋ ਇੱਥੇ ਐਸੈਂਸ਼ੀਅਲ ਬੇਸਿਕ ਮਟੀਰੀਅਲ ਦੀ ਗੱਲ ਕੀਤੀ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਆ ਕਿ ਜਿਹੜੀ ਚੀਜ਼ ਹੈਗੀ ਆ ਸਭ ਤੋਂ ਜ਼ਿਆਦਾ ਜ਼ਰੂਰੀ ਹੈਗੀ ਆ? Mats, benches, chair, charts, model, pictures, toilet, cleaning, clean drinking water ਜਾਂ ਫਿਰ language card, tape recorder and posters. ਸਹੀ ਜਵਾਬ ਦੀ ਆਪਾਂ ਗੱਲ ਕਰ ਲੈਂਦੇ ਆ, ਕੀ ਜਵਾਬ ਹੋਊਗਾ? ਵੈਸੇ ਬੇਸਿਕ ਮਟੀਰੀਅਲ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਜਿਹਦੇ ਬਿਨਾ ਤੁਹਾਡਾ ਬਿਲਕੁਲ ਹੀ ਨਹੀਂ ਸਰਨਾ? ਸੋ ਵੇਖੋ, ਕਲਾਸ ਵਿੱਚ ਜੇ ਤੁਸੀਂ ਬੱਚਿਆਂ ਨੂੰ ਪੜ੍ਹਾਉਣ ਜਾ ਰਹੇ ਹੋ, ਉੱਥੇ ਚੇਅਰਸ ਦਾ ਹੋਣਾ ਬਹੁਤ ਜ਼ਰੂਰੀ ਹੈ, ਹੈਗਾ ਆ, ਬੈਂਚਸ ਦਾ ਹੋਣਾ ਜ਼ਰੂਰੀ ਹੈ ਤੇ ਮੈਟਸ ਦਾ ਹੋਣਾ ਵੀ ਜ਼ਰੂਰੀ ਹੈ। ਬੱਚੇ ਬੈਠਣਗੇ ਕਿੱਥੇ? ਤੇ ਚਾਰਟਸ, ਮਾਡਲ, ਪਿਕਚਰ ਜੇ ਨਾ ਵੀ ਹੋਣ ਤੇ ਕੁਝ ਹੱਦ ਤੱਕ ਤੁਸੀਂ ਕੰਮ ਚਲਾ ਸਕਦੇ ਹੋ। ਟਾਇਲਟਸ, ਕਲੀਨ ਡਰਿੰਕਿੰਗ ਵਾਟਰ, ਇਹ ਦੋਵੇਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਸੋ ਆਪਸ਼ਨ ਨੰਬਰ ਮੇਰੇ ਅਕੋਰਡਿੰਗ ਤਾਂ A ਤੇ ਕਹਿ ਲਓ ਵੀ C ਮੈਨੂੰ ਸਹੀ ਲੱਗ ਰਿਹਾ, ਇੱਕ ਤੇ ਤਿੰਨ। ਦੇਖ ਲਓ ਇੱਕ ਤੇ ਤਿੰਨ ਹੈ ਕਿੱਥੇ? ਆਪਸ਼ਨ ਨੰਬਰ B ਵਿੱਚ ਤੁਹਾਨੂੰ ਵੇਖਣ ਨੂੰ ਮਿਲ ਰਿਹਾ। ਸੋ ਇਹੀ ਜਿਹੜਾ ਜਵਾਬ ਹੈਗਾ ਜੀ, ਉਹ ਤੁਸੀਂ ਸਹੀ ਲਗਾਉਣਾ ਆ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇਹਦੇ ਵਿੱਚ ਕੀ ਪੁੱਛਿਆ ਜਾ ਰਿਹਾ? Which type of grammar lays stress on form of grammar? ਮਤਲਬ ਇੱਥੇ ਤੁਸੀਂ ਦੱਸਣਾ ਆ। ਦੇਖੋ, ਦੋ ਹੀ ਐਗਜ਼ਾਮਪਲਸ ਨੇ ਇੱਥੇ। ਇੱਕ ਤਾਂ ਗੱਲ ਕੀਤੀ ਜਾ ਰਹੀ ਹੈ ਡਿਸਕ੍ਰਿਪਟਿਵ ਗ੍ਰਾਮਰ ਦੀ, ਇੱਕ ਪ੍ਰਿਸਕ੍ਰਿਪਟਿਵ ਗ੍ਰਾਮਰ ਦੀ। ਇਹਨਾਂ ਦੋਨਾਂ ਵਿੱਚ ਇੱਕ ਜਵਾਬ ਹੈਗਾ ਆ। ਕਿਹੜੀ ਗ੍ਰਾਮਰ ਦੇ ਵਿੱਚ ਤੁਸੀਂ ਜ਼ਿਆਦਾ ਸਟ੍ਰੈਸ ਦਿੰਦੇ ਹੋ ਗ੍ਰਾਮਰ ਦੇ ਉੱਤੇ? ਮਤਲਬ ਇਹੋ ਜਿਹੀ ਗ੍ਰਾਮਰ ਹੈਗੀ ਆ ਜਿਹਦੇ ਵਿੱਚ ਗ੍ਰਾਮਰ ਦੀ ਹੀ ਗੱਲ ਕੀਤੀ ਜਾਂਦੀ ਹੈ ਐਂਡ ਉਹਦਾ ਨਾਮ ਕੀ ਹੈ, ਤੁਹਾਡੇ ਤੋਂ ਇਹੀ ਪੁੱਛਿਆ ਜਾ ਰਿਹਾ। ਦੋਨੋਂ ਹੋ ਨਹੀਂ ਸਕਦੇ ਜਾਂ ਫਿਰ ਕੋਈ ਵੀ ਨਹੀਂ ਹੋ ਸਕਦਾ, ਇਹਨਾਂ ਵਿੱਚੋਂ ਇੱਕ ਜਵਾਬ ਹੋ ਸਕਦਾ ਆ। ਐਂਡ ਜੇ ਤੁਹਾਨੂੰ ਪਤਾ ਹੈ, ਇਹਦਾ ਜਵਾਬ ਦੇ ਸਕਦੇ ਹੋ। ਇਹਦਾ ਜਿਹੜਾ ਸਹੀ ਜਵਾਬ ਹੋਏਗਾ ਜੀ, ਉਹ ਕੀ ਹੋਏਗਾ? ਪ੍ਰਿਸਕ੍ਰਿਪਟਿਵ ਗ੍ਰਾਮਰ ਦੇ ਵਿੱਚ ਤੁਸੀਂ ਗੱਲ ਕਰਦੇ ਹੋ ਵੀ ਕੋਈ ਵੀ ਜਿਹੜਾ ਸੈਂਟੈਂਸ ਹੈਗਾ ਆ, ਉਹਦੇ ਵਿੱਚ ਗ੍ਰਾਮਰ ਦੀ ਵਰਤੋਂ ਕਿਵੇਂ ਕਰਨੀ ਹੈ। ਉਹਦੇ ਵਿੱਚ ਆਪਾਂ ਜਿਹੜਾ stress on form of grammar ਵੀ ਇਹਦੇ ਵਿੱਚ ਆਪਾਂ ਗ੍ਰਾਮਰ ਤੇ ਜ਼ਿਆਦਾ ਜ਼ੋਰ ਦਿੰਨੇ ਆ ਪ੍ਰਿਸਕ੍ਰਿਪਟਿਵ ਗ੍ਰਾਮਰ ਦੇ ਵਿੱਚ। ਤੇ ਡਿਸਕ੍ਰਿਪਟਿਵ ਗ੍ਰਾਮਰ ਦੇ ਵਿੱਚ ਐਕਚੁਅਲ ਦੇ ਵਿੱਚ ਤੁਸੀਂ ਭਾਸ਼ਾ ਦੀ ਵਰਤੋਂ ਕਰ ਕਿਵੇਂ ਰਹੇ ਹੋ, ਇਹਦੀ ਸਟੱਡੀ ਨੂੰ ਤੁਸੀਂ ਕੀ ਕਹਿੰਦੇ ਹੋ? ਡਿਸਕ੍ਰਿਪਟਿਵ ਗ੍ਰਾਮਰ ਕਹਿੰਦੇ ਹੋ। ਸੋ ਡਿਸਕ੍ਰਿਪਟਿਵ ਗ੍ਰਾਮਰ ਇਹਦੇ ਆਪੋਜ਼ਿਟ ਆ ਕਿ ਭਾਸ਼ਾ ਦੀ ਆਪਾਂ ਵਰਤੋਂ ਕਰਦੇ ਕਿਵੇਂ ਆ, ਐਕਚੁਅਲੀ ਕਿਵੇਂ ਯੂਜ਼ ਕਰਦੇ ਆ। ਤੇ ਪ੍ਰਿਸਕ੍ਰਿਪਟਿਵ ਗ੍ਰਾਮਰ ਦੇ ਵਿੱਚ ਆਪਾਂ ਸਟ੍ਰੈਸ ਦਿੰਨੇ ਆ ਗ੍ਰਾਮਰ ਦੇ ਉੱਤੇ। ਸੋ ਇਸ ਕਰਕੇ ਬੀ ਦਾ ਪਤਾ ਲੱਗ ਗਿਆ ਤੇ ਇਹ ਇਹ ਵਿੱਚ ਕੀ ਹੈਗਾ ਆ, ਇਹਦੇ ਬਾਰੇ ਵੀ ਤੁਹਾਨੂੰ ਪਤਾ ਲੱਗ ਗਿਆ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ ਜੀ, Which method of teaching grammar provide enough pattern practice that ultimately leads to incidental learning? Incidental ਮਤਲਬ ਕਿ ਤੁਸੀਂ ਕੋਈ ਵੀ ਚੀਜ਼ ਨੂੰ ਲਰਨ ਕਰ ਰਹੇ ਹੋ, ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਤੁਸੀਂ, ਫਿਰ ਵੀ ਉਸ ਚੀਜ਼ ਨੂੰ ਸਿੱਖ ਗਏ। ਮੰਨ ਲਓ ਹੁਣ ਮੈਂ ਪਿੱਛੇ ਤੁਹਾਨੂੰ ਪ੍ਰਸ਼ਨ ਦੱਸਿਆ, ਪ੍ਰਿਸਕ੍ਰਿਪਟਿਵ ਦੇ ਬਾਰੇ ਸਮਝਾਇਆ ਮੈਂ ਤੁਹਾਨੂੰ, ਐਂਡ ਇਹਦੇ ਵਿੱਚ ਮੰਨ ਲਓ ਕੋਈ ਇਹੋ ਜਿਹੀ ਗੱਲ ਵੀ ਮੈਂ ਦੱਸਤੀ ਜਿਹਦੇ ਨਾਲ ਡਾਇਰੈਕਟਲੀ ਜਾਂ ਫਿਰ ਇਨਡਾਇਰੈਕਟਲੀ ਤੁਸੀਂ ਤਿੰਨ ਚਾਰ ਗੱਲਾਂ ਹੋਰ ਸਿੱਖ ਗਏ। ਤੇ ਜਦੋਂ ਤੁਸੀਂ ਤਿੰਨ ਚਾਰ ਗੱਲਾਂ ਹੋਰ ਸਿੱਖ ਗਏ ਹੋ, ਉਹਨੂੰ ਤੁਸੀਂ ਕਹਿ ਸਕਦੇ ਹੋ ਕਿ ਇਨਸੀਡੈਂਟਲ ਲਰਨਿੰਗ ਹੈ, ਕਿਉਂਕਿ ਤੁਹਾਡਾ ਜਿਹੜਾ ਧਿਆਨ ਸੀਗਾ ਸਿਰਫ ਇਸ ਪ੍ਰਸ਼ਨ ਨੂੰ ਹੱਲ ਕਰਨ ਤੇ ਸੀ, ਬਟ ਇਸ ਪ੍ਰਸ਼ਨ ਨੂੰ ਸਮਝਾਉਂਦੇ ਸਮਝਾਉਂਦੇ ਮੈਂ ਕੋਈ ਇਹੋ ਜਿਹੀ ਗੱਲ ਕਹਿ ਦਿੱਤੀ ਜਿਹੜੀ ਕਿ ਇਸ ਦੇ ਤੋਂ ਐਕਸਟਰਾ ਸੀਗੀ। ਸੋ ਜਦੋਂ ਤੁਸੀਂ ਉਹਨਾਂ ਚੀਜ਼ਾਂ ਨੂੰ ਧਿਆਨ ਨਾ ਦਿੰਦੇ ਹੋਏ ਵੀ ਸਿੱਖ ਗਏ, ਉਹਨੂੰ ਤੁਸੀਂ ਕੀ ਕਹਿੰਦੇ ਹੋ? ਇਨਸੀਡੈਂਟਲ ਲਰਨਿੰਗ ਕਹਿੰਦੇ ਹੋ। ਸੋ ਇਹਦੇ ਵਿੱਚ ਦੱਸੋ ਜਵਾਬ ਕੀ ਹੋਊਗਾ, ਕਿ ਇਹਨਾਂ ਵਿੱਚੋਂ ਦੱਸੋ, A ਤੇ B ਦੇ ਵਿੱਚੋਂ ਕੋਈ ਜਵਾਬ ਹੋ ਸਕਦਾ ਹੈ ਜਾਂ ਫਿਰ ਕੋਈ ਵੀ ਨਹੀਂ ਹੋਗਾ ਜਾਂ ਫਿਰ ਦੋਨੋਂ ਹੋਣਗੇ, ਕਿਉਂਕਿ ਡਿਡਕਟਿਵ ਐਂਡ ਇੰਡਕਟਿਵ ਮੈਥਡ ਤੁਸੀਂ ਪੜ੍ਹਿਆ ਹੋਇਆ, ਤੁਹਾਨੂੰ ਪਤਾ ਆ ਕਿ ਬਈ ਇਹਨਾਂ ਵਿੱਚੋਂ ਇੱਕ ਜਵਾਬ ਹੀ ਹੋਊਗਾ, ਕਿਉਂਕਿ ਦੋਨੋਂ ਜਿਹੜੇ ਜਵਾਬ ਨੇ ਇਹ ਆਪੋਜ਼ਿਟ ਨੇ ਇੱਕ ਦੂਜੇ ਦੇ। ਸੋ ਦੱਸੋ ਕਿ ਗ੍ਰਾਮਰ ਦਾ ਇੱਕ ਇਹੋ ਜਿਹਾ ਤਰੀਕਾ ਹੈਗਾ ਜਾਂ ਪੜ੍ਹਾਉਣ ਦਾ ਜਿਹਨੂੰ ਤੁਸੀਂ ਡਿਡਕਟਿਵ ਐਂਡ ਇੰਡਕਟਿਵ ਮੈਥਡ ਕਹਿੰਦੇ ਹੋ, ਤੇ ਇਹਦੇ ਵਿੱਚ provide enough pattern practice that ultimately leads to incidental learning. Deductive method, inductive method. Deductive method ਦੇ ਵਿੱਚ ਤੁਸੀਂ ਪਹਿਲਾਂ ਬੱਚਿਆਂ ਨੂੰ ਪੜ੍ਹਾਉਂਦੇ ਹੋ ਜੀ ਰੂਲਸ, ਉਸ ਤੋਂ ਬਾਅਦ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ ਜੀ ਐਗਜ਼ਾਮਪਲਸ। ਬਟ ਇੰਡਕਟਿਵ ਮੈਥਡ ਦੇ ਵਿੱਚ ਪਹਿਲਾਂ ਤੁਸੀਂ ਬੱਚਿਆਂ ਨੂੰ ਪੜ੍ਹਾਓਗੇ ਉਦਾਹਰਣਾਂ, ਜਿਹਨੂੰ ਤੁਸੀਂ ਐਗਜ਼ਾਮਪਲਸ ਕਹਿੰਦੇ ਹੋ, ਐਂਡ ਉਸ ਤੋਂ ਬਾਅਦ ਤੁਸੀਂ ਰੂਲਸ ਬਾਰੇ ਦੱਸ ਰਹੇ ਹੋ। ਸੋ ਮੰਨ ਲਓ ਵੀ ਇਹਦਾ ਪਹਿਲਾਂ ਮੈਂ ਸਹੀ ਜਵਾਬ ਦੱਸ ਦਿੰਦਾ ਆ, ਆਪਸ਼ਨ ਬੀ ਜਵਾਬ ਸਹੀ ਹੋਊਗਾ। ਮੈਂ ਬੱਚਿਆਂ ਨੂੰ ਕੁਝ ਪੜ੍ਹਾਉਣਾ ਆ, ਮੈਂ ਬੱਚਿਆਂ ਨੂੰ ਪੜ੍ਹਾਉਂਦੇ ਪੜ੍ਹਾਉਂਦੇ ਉਦਾਹਰਣਾਂ ਦੇਣੀਆਂ ਸ਼ੁਰੂ ਕਰਤੀਆਂ। ਐਂਡ ਜੇ ਤੁਸੀਂ ਉਦਾਹਰਣਾਂ ਦਓਗੇ ਨਾ ਬੱਚਿਆਂ ਨੂੰ, ਮਤਲਬ ਉਹ ਇੰਨਾ ਜ਼ਿਆਦਾ ਬਰਡਨ ਨਹੀਂ ਲੱਗਦਾ ਬੱਚਿਆਂ ਨੂੰ, ਬੱਚਿਆਂ ਨੂੰ ਮਜ਼ਾ ਆ ਰਿਹਾ ਹੁੰਦਾ ਜਦੋਂ ਤੁਸੀਂ ਅਸਲ ਜ਼ਿੰਦਗੀ ਤੋਂ ਸੰਬੰਧਿਤ ਬੱਚਿਆਂ ਨੂੰ ਉਦਾਹਰਣਾਂ ਦੱਸਦੇ ਹੋ। ਸੋ ਜਦੋਂ ਬੱਚਿਆਂ ਨੂੰ ਐਗਜ਼ਾਮਪਲਾਂ ਦੱਸੀਆਂ ਤੇ ਜਦੋਂ ਉਹਨਾਂ ਬੱਚਿਆਂ ਨੇ ਉਹਨਾਂ ਉਦਾਹਰਣਾਂ ਨੂੰ ਉਹਨਾਂ ਰੂਲਸ ਦੇ ਨਾਲ ਰਿਲੇਟ ਕਰਨਾ ਆ, ਤੇ ਬਿਲਕੁਲ ਇਹ ਲੀਡ ਕਰੇਗਾ ਇਨਸੀਡੈਂਟਲ ਲਰਨਿੰਗ ਨੂੰ, ਕਿ ਬੱਚੇ ਜਾਣੇ ਅਣਜਾਣੇ ਦੇ ਵਿੱਚ ਇਹਨਾਂ ਰੂਲਸ ਬਾਰੇ ਸਿੱਖ ਜਾਣਗੇ, ਇਨਸੀਡੈਂਟਲ ਲਰਨਿੰਗ ਹੋਏਗੀ, ਕਿਉਂਕਿ ਅਸਲ ਉਦਾਹਰਣਾਂ ਨੂੰ ਆਪਦੀ ਜ਼ਿੰਦਗੀ ਨਾਲ ਰਿਲੇਟ ਕਰ ਪਾਉਣਗੇ। ਸੋ ਇਸ ਕਰਕੇ ਆਪਸ਼ਨ ਬੀ ਜਵਾਬ ਨੂੰ ਤੁਸੀਂ ਲਗਾਉਣਾ ਹੈ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, which of the following statement is not correct? Not correct ਦਾ ਮਤਲਬ ਇਹ ਹੋ ਗਿਆ ਕਿ ਇੱਥੇ ਤਿੰਨ ਸਟੇਟਮੈਂਟਾਂ ਤਾਂ ਕਰੈਕਟ ਹੋਣਗੀਆਂ ਤੇ ਇੱਕ ਸਟੇਟਮੈਂਟ ਨਾਟ ਕਰੈਕਟ ਹੋਊਗੀ। Dramatization also involve certain sub skill. Dramatization ਹੁੰਦੀ ਕੀ ਹੈ? ਜਦੋਂ ਤੁਸੀਂ ਡਰਾਮਾ ਪਲੇ ਕਰ ਰਹੇ ਹੋ ਤੇ ਇਹਦੇ ਵਿੱਚ ਕੀ ਲੱਗਦਾ ਤੁਹਾਨੂੰ? ਸਿਰਫ ਬੋਲ ਰਹੇ ਹੁੰਦੇ ਹੋ, ਸੈਲਫ ਐਕਸਪ੍ਰੈਸ ਕਰ ਰਹੇ ਹੁੰਦੇ ਹੋ, ਬਾਡੀ ਦੇ ਜਿਹੜੇ ਐਕਸ਼ਨ ਨੇ ਉਹ ਵੀ ਮੂਵ ਕਰ ਰਹੇ ਹੁੰਦੇ ਆ, ਤੇ ਤੁਹਾਨੂੰ ਕੀ ਲੱਗਦਾ ਡਰਾਮਾਟਾਈਜੇਸ਼ਨ ਦੇ ਵਿੱਚ ਸਰਟਨ ਸਬ ਸਕਿੱਲ ਦੀ ਵਰਤੋਂ ਕਰਦੇ ਹੋ? ਜਾਂ ਫਿਰ ਰਿਮੀਡੀਅਲ ਟੀਚਿੰਗ ਆਰ ਕੀ ਹੈ ਜੀ? Remedial teachings, remedial test are curative, ਕਿ ਜਿਹੜੇ ਰਿਮੀਡੀਅਲ ਟੈਸਟ ਆਪਾਂ ਕਰਦੇ ਹਾਂ, ਰਿਮੀਡੀਅਲ ਟੀਚਿੰਗ ਕਰਦੇ ਹਾਂ ਆਪਾਂ, ਉਹ ਕਿਊਰੇਟਿਵ ਹੁੰਦੇ ਆ। ਮਤਲਬ ਕਿ ਬੱਚਿਆਂ ਨੂੰ ਜੇਕਰ ਕੋਈ ਸਮੱਸਿਆ ਹੈਗੀ ਹੈ ਤੇ ਆਪਾਂ ਉਹਨਾਂ ਸਮੱਸਿਆਵਾਂ ਨੂੰ ਦੂਰ ਕਰ ਦਿੰਨੇ ਆ, ਠੀਕ ਕਰ ਦਿੰਨੇ ਆ। ਪੜ੍ਹਾਈ ਤੋਂ ਰਿਲੇਟਡ ਸਮੱਸਿਆ ਦੀ ਆਪਾਂ ਗੱਲ ਕਰ ਰਹੇ ਹਾਂ। ਤੇ ਆਪਸ਼ਨ ਸੀ ਵੇਖੋ, Remedial teaching does not cover both reception and expression objective, ਕਿ ਰਿਮੀਡੀਅਲ ਜਿਹੜੀ ਟੀਚਿੰਗ ਹੈਗੀ ਆ, ਕਿ ਉਹ ਕਵਰ ਨਹੀਂ ਕਰਦੀ ਰਿਸੈਪਸ਼ਨ ਤੇ ਐਕਸਪ੍ਰੈਸ਼ਨ ਐਕਟੀਵਿਟੀਜ਼ ਨੂੰ ਜਾਂ ਫਿਰ ਆਬਜੈਕਟਿਵਸ ਨੂੰ। ਰਿਸੈਪਸ਼ਨ ਐਕਟੀਵਿਟੀਜ਼ ਕਿਹੜੀਆਂ ਹੁੰਦੀਆਂ ਨੇ, ਇਹਦੇ ਬਾਰੇ ਕਮੈਂਟ ਕਰ ਦਿਓ। ਐਕਸਪ੍ਰੈਸ਼ਨ ਆਬਜੈਕਟਿਵਸ ਕਿਹੜੇ ਹੁੰਦੇ ਆ, ਇਹਦੇ ਬਾਰੇ ਕਮੈਂਟ ਕਰ ਦਿਓ, ਕਿਉਂਕਿ ਇਹ ਰਿਸੈਪਟਿਵ ਸਕਿੱਲ ਤੇ ਐਕਟਿਵ ਸਕਿੱਲ, ਜਿਹਨੂੰ ਤੁਸੀਂ ਪ੍ਰੋਡਕਟਿਵ ਸਕਿੱਲ ਦੀ ਗੱਲ ਕਰਦੇ ਹੋ, ਉਹਦੀ ਹੀ ਗੱਲ ਕਰ ਰਹੀ ਆ। ਮਤਲਬ ਇਹ ਕਹਿ ਰਿਹਾ ਹੈ ਕਿ ਇਹ ਕਵਰ ਨਹੀਂ ਕਰਦੇ ਜਦੋਂ ਤੁਸੀਂ ਰਿਮੀਡੀਅਲ ਟੀਚਿੰਗ ਕਰ ਰਹੇ ਹੋ। ਆਪਸ਼ਨ ਡੀ ਵਿੱਚ ਲਿਖਿਆ ਹੋਇਆ, Literary appreciation is also sub skill of dramatization। ਮਤਲਬ ਲਿਟਰੇਰੀ ਟਰਮਸ ਦੀ ਵਰਤੋਂ ਕਰਨੀ ਕਿਵੇਂ ਆ, ਇਹਦੀ ਹੀ ਗੱਲ ਕੀਤੀ ਜਾ ਰਹੀ ਹੈ। ਲਿਟਰੇਰੀ ਐਪਰੀਸ਼ੀਏਸ਼ਨ ਮਤਲਬ ਉਹਦੇ ਵਿੱਚ ਵੀ ਕਾਫੀ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਕਿ ਇਹ ਆਲਸੋ ਹੈ ਸਬ ਸਕਿੱਲ ਹੈ ਡਰਾਮਾਟਾਈਜੇਸ਼ਨ ਦੀ। ਸੋ ਦੱਸੋ ਕੀ ਜਵਾਬ ਸਹੀ ਹੋਊਗਾ? ਆਪਸ਼ਨ ਨੰਬਰ, ਵੈਸੇ ਜੇ ਤੁਸੀਂ ਐਲੀਮੀਨੇਸ਼ਨ ਮੈਥਡ ਵੀ ਲਗਾਓਗੇ ਨਾ ਕਿ ਠੀਕ ਹੈ, ਡਰਾਮਾਟਾਈਜੇਸ਼ਨ ਦੇ ਵਿੱਚ ਬਹੁਤ ਸਾਰੀਆਂ ਸਬ ਸਕਿੱਲ ਦੀ ਵਰਤੋਂ ਕਰਦੇ ਹੋ, ਇਹ ਗੱਲ ਠੀਕ ਲਿਖੀ ਹੋਈ ਹੈ, ਮਤਲਬ ਨਾਟ ਕਰੈਕਟ ਦੇ ਅਕੋਰਡਿੰਗ ਨਹੀਂ, ਬਟ ਇਹ ਕਰੈਕਟ ਹੈ। ਆਪਸ਼ਨ ਨੰਬਰ ਬੀ ਵੀ ਕਰੈਕਟ ਹੈ, ਰਿਮੀਡੀਅਲ ਟੈਸਟ ਹੁੰਦੇ ਆ ਉਹ ਕਿਊਰੇਟਿਵ ਹੁੰਦੇ ਆ ਤੇ ਲਿਟਰੇਰੀ ਐਪਰੀਸ਼ੀਏਸ਼ਨ ਹੈਗੀ ਆ ਸਬ ਸਕਿੱਲ ਹੈ ਡਰਾਮਾਟਾਈਜੇਸ਼ਨ ਦੀ, ਡੀ ਵੀ ਸਹੀ ਹੈ। ਬਟ ਆਪਸ਼ਨ ਨੰਬਰ ਜੇ ਤੁਸੀਂ ਸੀ ਨੂੰ ਦੇਖਦੇ ਹੋ ਕਿ ਰਿਮੀਡੀਅਲ ਜਿਹੜੀ ਟੀਚਿੰਗ ਹੈਗੀ ਹੈ, ਇਹ ਤਾਂ ਰਿਸੈਪਸ਼ਨ ਐਂਡ ਐਕਸਪ੍ਰੈਸ਼ਨ ਆਬਜੈਕਟਿਵ ਨੂੰ ਬਿਲਕੁਲ ਕਵਰ ਕਰੇਗੀ, ਬਟ ਇੱਥੇ ਤਾਂ ਇਹਨਾਂ ਨੇ ਲਿਖਿਆ ਨਹੀਂ ਕਵਰ ਕਰੇਗੀ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ।
ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਪੁੱਛਿਆ ਕੀ ਜਾ ਰਿਹਾ, In which stage of writing exercise the final product is linguistically determined by the teacher? ਕੋਈ ਲਿਖ ਰਹੇ ਹੋ, ਹਨਾ? ਦੇਖੋ, ਇੱਥੇ ਚਾਰ ਲਿਖਤੀ ਲਿਖਤਾਂ ਬਾਰੇ ਦੱਸਿਆ ਹੋਇਆ। ਕੰਟਰੋਲ ਰਾਈਟਿੰਗ ਹੁੰਦੀ ਹੈ, ਗਾਈਡਡ ਰਾਈਟਿੰਗ ਹੁੰਦੀ ਹੈ, ਫ੍ਰੀ ਰਾਈਟਿੰਗ ਹੁੰਦੀ ਹੈ, ਕ੍ਰੀਏਟਿਵ ਰਾਈਟਿੰਗ ਹੁੰਦੀ ਹੈ। ਚਾਰ ਤਰ੍ਹਾਂ ਦੀਆਂ ਲਿਖਤਾਂ ਨੇ ਜੀ, ਤੇ ਭਾਸ਼ਾ ਦੇ ਵਿੱਚ ਤੁਸੀਂ ਇਹ ਦੱਸਣਾ ਆ ਕਿ ਜਿਹੜਾ ਫਾਈਨਲ ਰਿਜ਼ਲਟ ਹੋਏਗਾ, ਉਹਨੂੰ ਡਿਟਰਮਾਈਨ ਕੀਤਾ ਜਾਏਗਾ ਟੀਚਰ ਦੁਆਰਾ, ਜਾਂ ਫਿਰ ਕਹਿ ਲਓ ਟੀਚਰ ਫੀਡਬੈਕ ਦਊਗਾ, ਨਹੀਂ ਬੇਟਾ, ਇਹਨੂੰ ਸਹੀ ਕਰੋ ਜਾਂ ਫਿਰ ਇਸ ਤਰ੍ਹਾਂ ਕਰੋ, ਫਿਰ ਹੀ ਉਸ ਚੀਜ਼ ਨੂੰ ਆਪਾਂ ਸਹੀ ਮੰਨਾਂਗੇ। ਸੋ ਤੁਸੀਂ ਇਹ ਦੱਸਣਾ ਆ ਇਹਦਾ ਨਾਮ ਕੀ ਹੈ, ਕਿ ਇਹ ਕੰਟਰੋਲਡ ਰਾਈਟਿੰਗ ਹੈ, ਗਾਈਡਡ ਰਾਈਟਿੰਗ ਹੈ, ਫ੍ਰੀ ਰਾਈਟਿੰਗ ਹੈ ਜਾਂ ਫਿਰ ਕ੍ਰੀਏਟਿਵ ਰਾਈਟਿੰਗ ਹੈ। ਸੋ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ, ਉਹ ਕੀ ਹੈ ਜੀ? ਆਪਸ਼ਨ ਨੰਬਰ ਜਿਹੜਾ ਇਹ ਜਵਾਬ ਹੈ, ਇਹ ਤੁਹਾਡਾ ਸਹੀ ਬਣੇਗਾ। ਕੰਟਰੋਲਡ ਰਾਈਟਿੰਗ ਦੇ ਵਿੱਚ ਜਦੋਂ ਟੀਚਰ ਦੁਆਰਾ ਬੱਚਿਆਂ ਨੂੰ ਕਿਹਾ ਜਾਂਦਾ ਕਿ ਬੇਟਾ, ਤੁਸੀਂ ਇਸ ਟੌਪਿਕ ਤੇ ਆਪਦਾ ਜਿਹੜੇ ਵੀ ਵਿਚਾਰ ਹੈਗੇ ਆ ਉਹ ਲਿਖੋ, ਤੇ ਨਾਲ ਨਾਲ ਟੀਚਰ ਆਉਂਦਾ ਰਹਿੰਦਾ ਆ, ਬਿਲਕੁਲ ਕੰਟਰੋਲ ਜੇ ਤਰੀਕੇ ਨਾਲ ਦੇਖਦਾ ਰਹਿੰਦਾ ਆ ਕਿ ਅੱਛਾ, ਬੱਚਿਆਂ ਨੇ ਇੱਥੇ ਮਿਸਟੇਕ ਕੀਤੀ ਹੈ, ਇਹਨੂੰ ਸਹੀ ਕੀਤਾ ਜਾਵੇ। ਲਾਸਟ ਤੇ ਫਿਰ ਦੇਖਿਆ ਜਾਂਦਾ ਕਿ ਅੱਛਾ, ਇਹ ਇਹ ਬੱਚਿਓ, ਤੁਸੀਂ ਆਹ ਗਲਤੀ ਕੀਤੀ ਹੈ, ਇਹਨੂੰ ਸਹੀ ਕਰ ਲਓ। ਸੋ ਇਹਨੂੰ ਤੁਸੀਂ ਕੰਟਰੋਲਡ ਰਾਈਟਿੰਗ ਕਰਦੇ ਹੋ, ਕਹਿੰਦੇ ਹੋ। ਆਪਸ਼ਨ ਨੰਬਰ ਜੇ ਤੁਸੀਂ ਬੀ ਨੂੰ ਦੇਖਦੇ ਹੋ, ਗਾਈਡਡ ਰਾਈਟਿੰਗ, ਇਹਦੇ ਵਿੱਚ ਟੀਚਰ ਦੁਆਰਾ ਥੋੜਾ ਬਹੁਤ ਗਾਈਡ ਕੀਤਾ ਜਾਂਦਾ ਆ। ਫ੍ਰੀ ਰਾਈਟਿੰਗ ਦੇ ਵਿੱਚ ਤੁਸੀਂ ਬੱਚਿਆਂ ਨੂੰ ਕੀ ਕਰਦੇ ਹੋ ਜੀ? ਫ੍ਰੀ ਰਾਈਟਿੰਗ ਦੇ ਵਿੱਚ ਬੱਚਿਆਂ ਨੂੰ ਤੁਸੀਂ ਛੱਡ ਦਿੰਦੇ ਹੋ ਕਿ ਠੀਕ ਹੈ, ਤੁਸੀਂ ਆਹ ਟੌਪਿਕ ਹੈਗਾ ਆ, ਆਪਦੇ ਵਿਚਾਰ ਜਿਵੇਂ ਮਰਜ਼ੀ ਲਿਖੀ ਜਾਓ, ਮੈਂ ਮਤਲਬ ਠੀਕ ਹੈ ਵੀ ਤੁਹਾਨੂੰ ਬਿਲਕੁਲ ਫਰੀਡਮ ਹੈਗੀ ਆ। ਇਹਨੂੰ ਤੁਸੀਂ ਫ੍ਰੀ ਰਾਈਟਿੰਗ ਕਹਿੰਦੇ ਹੋ। ਇਹਦੇ ਵਿੱਚ ਜਿਹੜਾ ਜ਼ੋਰ ਦਿੱਤਾ ਜਾਂਦਾ ਆ, ਫਲੂਐਂਸੀ ਤੇ ਜ਼ੋਰ ਦਿੱਤਾ ਜਾਂਦਾ ਆ ਰੈਦਰ ਦੈਨ ਐਕੂਰੇਸੀ। ਐਕੂਰੇਸੀ ਤੇ ਨਹੀਂ ਇੰਨਾ ਧਿਆਨ ਨਹੀਂ ਦਿੰਦੇ, ਬਟ ਕੰਟਰੋਲਡ ਰਾਈਟਿੰਗ ਦੇ ਵਿੱਚ ਆਪਾਂ ਬਿਲਕੁਲ ਐਕੂਰੇਸੀ ਤੇ ਧਿਆਨ ਦਿੰਦੇ ਆ, ਫੇਰ ਹੀ ਆਪਾਂ ਟੀਚਰ ਨੇ ਡਿਟਰਮਾਈਨ ਕਰਨਾ ਜਾਂ ਲਾਸਟ ਤੇ ਜਿਹੜਾ ਰਿਜ਼ਲਟ ਹੋਏਗਾ, ਪ੍ਰੋਡਕਟ ਹੋਏਗਾ। ਕ੍ਰੀਏਟਿਵ ਰਾਈਟਿੰਗ ਦੇ ਵਿੱਚ ਉਹੀ ਕ੍ਰੀਏਟਿਵ ਦੀ ਗੱਲ ਕੀਤੀ ਜਾ ਰਹੀ ਹੈ ਵੀ ਤੁਸੀਂ ਕੁਝ ਕ੍ਰੀਏਟਿਵ ਰਾਈਟ ਕਰੋਗੇ। ਸੋ ਆਪਸ਼ਨ ਨੰਬਰ ਜਿਹੜਾ ਇਹ ਜਵਾਬ ਹੈਗਾ ਜੀ, ਇਹ ਤੁਹਾਡਾ ਸਹੀ ਹੋਏਗਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਲੈਂਗੁਏਜ ਟੀਚਰ ਦੀ ਗੱਲ ਕੀਤੀ ਜਾ ਰਹੀ ਹੈ। A language teacher should assess the child on the basis of his her, ਕਿ ਇੱਕ ਇੱਕ ਭਾਸ਼ਾ ਦੇ ਟੀਚਰ ਨੂੰ ਬੱਚਿਆਂ ਨੂੰ ਅਸੈਸ ਕਰਨਾ ਚਾਹੀਦਾ ਆ। ਮਤਲਬ ਕਿਵੇਂ ਅਸੈਸ ਕਰਨਾ ਚਾਹੀਦਾ ਆ? ਬੱਚੇ ਦੇ ਬੱਚੇ ਦੀ ਗੱਲ ਕੀਤੀ ਜਾ ਰਹੀ ਆ। Comprehension of what he she listen and read listen to and reads, ਕਿ ਜੋ ਕੁਝ ਸੁਣ ਰਿਹਾ ਬੱਚੇ ਦੁਆਰਾ ਜਾਂ ਫਿਰ ਪੜਿਆ ਜਾ ਰਿਹਾ, ਉਸ ਆਧਾਰ ਤੇ ਬੱਚੇ ਦਾ ਮੁਲਾਂਕਣ ਕਰੋਗੇ, ਜਾਂ ਫਿਰ ability to express through speech and writing, ਕਿ ਬੱਚਾ ਸਪੀਚ ਦੇ ਥਰੂ ਆਪਦੇ ਆਪ ਨੂੰ ਕਿਵੇਂ ਐਕਸਪ੍ਰੈਸ ਕਰ ਰਿਹਾ ਜਾਂ ਫਿਰ ਲਿਖਤੀ ਦੁਆਰਾ ਕਿਵੇਂ ਐਕਸਪ੍ਰੈਸ ਕਰ ਪਾ ਰਿਹਾ। ਇਸ ਆਧਾਰ ਤੇ ਤੁਸੀਂ ਬੱਚਿਆਂ ਨੂੰ ਕੀ ਕਰੋਗੇ? ਜੱਜ ਕਰੋਗੇ, ਅਸੈਸ ਕਰੋਗੇ। ਜੱਜ ਤਾਂ ਨਹੀਂ ਕਰੋਗੇ, ਅਸੈਸ ਕਰੋਗੇ। ਸੋ ਬਿਲਕੁਲ ਦੋਨੋਂ ਚੀਜ਼ਾਂ ਸਹੀ ਨੇ ਜੀ, ਕਿ ਦੋਨਾਂ ਦੇ ਆਧਾਰ ਤੇ ਹੀ ਕਿ ਬੱਚਾ ਸੁਣ ਕੀ ਰਿਹਾ, ਲਿਖ ਕੀ ਰਿਹਾ, ਰੀਡ ਕੀ ਕਰ ਰਿਹਾ ਤੇ ਬੋਲ ਕੀ ਰਿਹਾ ਤੇ ਲਿਖ ਕੀ ਰਿਹਾ। Option number both A and B is right answer. D ਜਵਾਬ ਨਹੀਂ ਲਗਾਇਆ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Which of the following is true about language? ਇਹਨਾਂ ਵਿੱਚ ਦੱਸੋ ਕਿ ਸਹੀ ਕੀ ਆ ਭਾਸ਼ਾ ਦੀ ਜੇਕਰ ਆਪਾਂ ਗੱਲ ਕਰਦੇ ਹਾਂ। Language is a scientific system, language is a system of systems, language is a culture free, every language has a script. So ਦੱਸੋ ਇਹਨਾਂ ਵਿੱਚੋਂ ਟਰੂ ਕਿਹੜਾ ਹੈ? ਫਰਸਟ ਆਪਸ਼ਨ ਵੇਖੋ, language is a scientific system. ਵੇਖੋ, ਲੈਂਗੁਏਜ ਕੋਈ ਸਾਇੰਟੀਫਿਕ ਸਿਸਟਮ ਤਾਂ ਹੈ ਨਹੀਂ। ਆਪਸ਼ਨ ਨੰਬਰ ਏ ਨੂੰ ਕਰ ਦੋ ਗਲਤ।
ਕੀ ਲੈਂਗੁਏਜ ਕਲਚਰ ਫ੍ਰੀ ਹੈ? ਬਿਲਕੁਲ ਵੀ ਨਹੀਂ, ਕਲਚਰ ਦਾ ਪ੍ਰਭਾਵ ਤੁਹਾਨੂੰ ਵੇਖਣ ਨੂੰ ਮਿਲੇਗਾ। ਆਪਸ਼ਨ ਨੰਬਰ ਸੀ ਵੀ ਗਲਤ ਹੈ। ਕੀ ਸਾਰੀਆਂ ਜਿਹੜੀਆਂ ਲੈਂਗੁਏਜ ਹੁੰਦੀਆਂ ਨੇ ਹੈਜ਼ ਅ ਸਕ੍ਰਿਪਟ, ਕਿ ਲਿਖਤੀ ਰੂਪ ਵਿੱਚ ਸਾਰੀਆਂ ਭਾਸ਼ਾਵਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ? ਬਿਲਕੁਲ ਵੀ ਨਹੀਂ। ਕਾਫੀ ਸਾਰੀਆਂ ਭਾਸ਼ਾਵਾਂ ਸਿਰਫ ਬੋਲੀਆਂ ਜਾਂਦੀਆਂ ਨੇ, ਪਰ ਉਹ ਲਿਖੀ ਨਹੀਂ ਜਾਂਦੀ। ਸੋ ਇਸ ਕਰਕੇ ਆਪਸ਼ਨ ਨੰਬਰ ਡੀ ਜਵਾਬ ਵੀ ਗਲਤ ਹੋ ਗਿਆ। ਪਰ ਆਪਸ਼ਨ ਨੰਬਰ ਬੀ ਜਵਾਬ ਸਹੀ ਹੈ, ਕਿਉਂਕਿ language is a system of system, ਤਾਂ ਠੀਕ ਹੈ ਨਾ। ਸੋ ਆਪਸ਼ਨ ਨੰਬਰ ਬੀ ਜਵਾਬ ਕਿ ਇਹ language is a system of system, so option number B ਜਵਾਬ ਹੈਗਾ ਤੁਹਾਡਾ ਸਹੀ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਗੱਲ ਕਰਦੇ ਹਾਂ ਵਾਈਗੋਟਸਕੀ ਦੀ। ਵਾਈਗੋਟਸਕੀ ਕੀ ਕਹਿੰਦੇ ਨੇ ਜੀ? Learning in a child or adult take place due to, ਕਿ ਤੁਹਾਨੂੰ ਕੀ ਲੱਗਦਾ ਆ ਵਾਈਗੋਟਸਕੀ ਅਕੋਰਡਿੰਗ ਜਿਹੜਾ ਬੱਚਾ ਹੈਗਾ ਆ ਉਹ ਸਿੱਖਦਾ ਆ, ਕਿਵੇਂ ਸਿੱਖਦਾ ਆ, ਕਿਵੇਂ ਸਿੱਖੇਗਾ ਬੱਚਾ? ਇਨਬਿਲਟ ਐਬਿਲਿਟੀਜ਼ ਕਰਕੇ, ਸਾਇੰਟੀਫਿਕ ਐਟੀਟਿਊਡ ਕਰਕੇ, ਐਟੀਟਿਊਡ ਕਰਕੇ, ਜਾਂ ਫਿਰ ਸੋਸ਼ਲ ਇੰਟਰੈਕਸ਼ਨ ਕਰਕੇ, ਜਾਂ ਫਿਰ ਇੰਟਰੋਡਕਸ਼ਨ ਆਫ ਅ ਸਟਿਮੂਲਸ ਕਰਕੇ। ਸਹੀ ਜਵਾਬ ਦੀ ਗੱਲ ਕਰਾਂਗੇ, ਵਾਈਗੋਟਸਕੀ ਜਿੱਥੇ ਆ ਗਿਆ ਨਾ ਉੱਥੇ ਜ਼ਿਆਦਾ ਸੋਚਣ ਦੀ ਜ਼ਰੂਰਤ ਹੀ ਹੈ ਨਹੀਂ ਆਪਾਂ ਨੂੰ। ਇਹ ਗੱਲ ਕਰਦੇ ਸੀਗੇ ਸਮਾਜ ਦੀ, ਸੁਸਾਇਟੀ ਦੀ, ਸੋ ਸੋਸ਼ਲ ਇੰਟਰੈਕਸ਼ਨ ਦੀ ਗੱਲ ਕਰਦੇ ਹੈਗੇ ਆ। ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਵਾਈਗੋਟਸਕੀ ਦਾ ਟੌਪਿਕ ਵੇਖਿਆ ਜਾਵੇ ਤੇ ਕਾਫੀ ਇੰਪੋਰਟੈਂਟ ਹੈ, ਪ੍ਰਸ਼ਨ ਵੀ ਸੌਖਾ ਜਿਹਾ ਬਣ ਜਾਂਦਾ ਆ, ਹਰ ਵਾਰ ਪ੍ਰਸ਼ਨ ਵੀ ਪੁੱਛਿਆ ਜਾਂਦਾ ਆ। ਸੋ ਆਪਸ਼ਨ ਨੰਬਰ ਸੀ ਜਵਾਬ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਔਰਲ ਟੈਸਟ। ਔਰਲ ਟੈਸਟ ਜਿਵੇਂ ਕਿ ਮੈਂ ਮੂੰਹ ਜ਼ਬਾਨੀ ਟੈਸਟ ਲਵਾਂ ਬੱਚਿਆਂ ਤੋਂ, ਕੀ ਇਹ ਟੈਸਟ ਫਾਰਮਲ ਹੋ ਸਕਦੇ ਆ, ਇਨਫਾਰਮਲ ਹੋ ਸਕਦੇ ਆ, ਜਾਂ ਫਿਰ ਕੋਈ ਵੀ ਨਹੀਂ, ਜਾਂ ਫਿਰ ਬੋਥ ਐਂਡ ਬੀ। ਸੋ ਦੋਸਤੋ ਬਿਲਕੁਲ ਔਰਲ ਟੈਸਟ ਉਹ ਤਾਂ ਤੁਹਾਡੀ ਮਰਜ਼ੀ ਹੈ ਨਾ, ਜਿਵੇਂ ਵੀ ਲੈਣਾ ਚਾਹੋ ਲੈ ਸਕਦੇ ਹੋ। ਰਾਹ ਜਾਂਦੇ ਹੈ ਨਾ, ਤੁਸੀਂ ਬੱਚਿਆਂ ਦੀ ਕਲਾਸ ਵਿੱਚ ਗਏ, ਤੁਸੀਂ ਜੋ ਮਰਜ਼ੀ ਪੁੱਛ ਲਿਆ ਬੱਚਿਆਂ ਨੂੰ, ਤੇ ਉਸ ਤੋਂ ਬਾਅਦ ਤੁਸੀਂ ਫਾਰਮਲ ਤਰੀਕੇ ਨਾਲ ਵੀ ਲੈ ਸਕਦੇ ਹੋ, ਇਨਫਾਰਮਲ ਤਰੀਕੇ ਨਾਲ ਵੀ ਲੈ ਸਕਦੇ ਹੋ। ਸੋ ਇਸ according option number B D ਜਵਾਬ ਜਿਹੜਾ ਹੈਗਾ ਜੀ ਇਹ ਤੁਹਾਡਾ ਸਹੀ ਹੈ। ਆਪਸ਼ਨ ਨੰਬਰ ਡੀ ਜਵਾਬ ਨੂੰ ਲਗਾ ਦਿਓ ਟਿਕ ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, the children suffer from lack of self esteem when they are। ਇੱਥੇ ਸੈਲਫ ਐਸਟੀਮ ਦੀ ਗੱਲ ਕੀਤੀ ਜਾ ਰਹੀ ਹੈ। ਕਹਿ ਲਓ ਕਿ ਬੱਚੇ ਦੇ ਵਿੱਚ ਆਤਮ ਵਿਸ਼ਵਾਸ ਹੈ ਨਹੀਂਗਾ, ਵੀ ਬੱਚਾ ਆਪਦੇ ਆਪ ਨੂੰ ਇਨਫੀਰੀਅਰ ਸਮਝ ਰਿਹਾ, ਤੇ ਕਦੋਂ ਇਸ ਤਰ੍ਹਾਂ ਹੋਵੇਗਾ, ਤੁਹਾਨੂੰ ਕੀ ਲੱਗਦਾ ਆ? Not allowed to eat when they want, ਕਿ ਜਦੋਂ ਉਹਨਾਂ ਨੂੰ ਖਾਣਾ ਖਾਣ ਦਿੱਤਾ ਜਾਵੇ ਜਦੋਂ ਉਹ ਖਾਣਾ ਖਾਣਾ ਚਾਹੁੰਦੇ ਆ, ਜਾਂ ਫਿਰ option number B not able to express their feeling through words and language, through words or language, ਕਿ ਬੱਚੇ ਆਪਦੀ ਆਪਦੀਆਂ ਫੀਲਿੰਗਸ ਨੂੰ ਇੱਕ ਦੂਜੇ ਦੇ ਸਾਹਮਣੇ ਜਾਂ ਫਿਰ ਐਕਸਪ੍ਰੈਸ ਨਹੀਂ ਕਰ ਪਾ ਰਹੇ ਸ਼ਬਦਾਂ ਦੇ ਨਾਲ ਤੇ ਭਾਸ਼ਾ ਦੇ ਨਾਲ। ਸੋ ਇਹਨੂੰ ਤੁਸੀਂ ਕੀ ਕਹਿੰਦੇ ਹੋ ਜੀ? ਇਹਨੂੰ ਤੁਸੀਂ ਕੀ ਕਹੋਗੇ ਕਿ ਬੱਚੇ ਦੇ ਵਿੱਚ ਲੈਕ ਆਫ ਸੈਲਫ ਸਟੀਮ ਹੈ, ਜਾਂ ਫਿਰ ਜਾਂ ਫਿਰ ਬੱਚਾ ਜਿਹੜਾ ਹੈਗਾ ਆ ਡੀਮੋਟੀਵੇਟਡ ਹੋਇਆ ਫੀਲ ਕਰੂਗਾ। ਆਪਸ਼ਨ ਨੰਬਰ ਸੀ ਵਿੱਚ ਲਿਖਿਆ ਹੋਇਆ are not allowed to play with friends, ਕਿ ਉਹਨੂੰ ਬੱਚਿਆਂ ਨਾਲ ਖੇਡਣ ਨਹੀਂ ਦਿੱਤਾ ਜਾ ਰਿਹਾ, ਜਾਂ ਫਿਰ ਕੋਈ ਵੀ ਨਹੀਂ। ਸਹੀ ਜਵਾਬ ਦੀ ਗੱਲ ਕਰਾਂਗੇ, ਜਿਹੜੇ ਬੱਚੇ ਹੁੰਦੇ ਨੇ suffer from lack of self esteem when they are not able to express their feelings, ਕਿ ਜਦੋਂ ਆਪਦੀਆਂ ਫੀਲਿੰਗਸ ਨੂੰ ਨਾ ਜਦੋਂ ਦੱਸ ਪਾਉਣ ਨਾ ਤੇ ਅੰਦਰੋਂ ਬਹੁਤ ਜ਼ਿਆਦਾ ਭਰ ਜਾਂਦੇ ਆ, ਫਰਸਟ੍ਰੇਟ ਹੋ ਜਾਂਦੇ ਆ। ਸੋ ਇਸ ਕਰਕੇ ਆਪਾਂ ਜਿਹੜਾ ਸਹੀ ਜਵਾਬ ਹੈਗਾ ਜੀ ਆਪਸ਼ਨ ਨੰਬਰ ਬੀ ਨੂੰ ਲਗਾਵਾਂਗੇ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਐਕਸਟੈਂਸਿਵ ਰੀਡਿੰਗ ਦਾ ਜਿਹੜਾ ਸਿਨੋਨੀਅਮ ਹੈਗਾ ਜੀ ਉਹ ਪੁੱਛਿਆ ਜਾ ਰਿਹਾ। ਐਕਸਟੈਂਸਿਵ ਰੀਡਿੰਗ ਦਾ ਵੇਖੋ ਸਿਨੋਨੀਅਮ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਜਿੱਥੇ ਆਲ ਆਫ the above ਲਿਖਿਆ ਹੋਵੇ ਨਾ, ਮੰਨ ਲਓ ਕਿ ਉੱਥੇ ਜੇਕਰ ਦੋ ਆਪਸ਼ਨਾਂ ਵੀ ਸਹੀ ਨੇ ਤੇ ਤੀਸਰੀ ਆਪਸ਼ਨ ਆਪਣੇ ਆਪ ਹੀ ਸਹੀ ਹੋ ਜਾਣੀ ਆ। ਇੱਥੇ ਵੇਖਿਆ ਜਾਵੇ ਤਾਂ ਸਪਲੀਮੈਂਟਰੀ ਰੀਡਿੰਗ ਇਹ ਤਾਂ ਆਪਾਂ ਸਮਝਿਆ ਹੀ ਹੋਇਆ ਕਿ ਠੀਕ ਹੈ, ਸਪਲੀਮੈਂਟਰੀ ਜਿਹੜੀ ਰੀਡਿੰਗ ਹੁੰਦੀ ਹੈ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਐਕਸਟੈਂਸਿਵ ਰੀਡਿੰਗ ਹੁੰਦੀ ਕਿਹੜੀ ਆ। ਐਕਸਟੈਂਸਿਵ ਰੀਡਿੰਗ ਨਾ ਤੁਸੀਂ ਮਜ਼ੇ ਲਈ ਕਰਦੇ ਹੋ, ਜਿਵੇਂ ਕਿ ਕੋਈ ਨੋਵਲ ਹੋ ਗਈ, ਕੋਈ ਕਹਾਣੀਆਂ ਵਾਲੀ ਕਿਤਾਬ ਹੋ ਗਈ। ਸੋ ਇਸ ਤਰ੍ਹਾਂ ਦੀਆਂ ਜਿਹੜਾ ਤੁਹਾਨੂੰ ਤੁਹਾਡੇ ਕੋਲ ਕਿਤਾਬਾਂ ਆਉਂਦੀਆਂ ਨੇ ਉਹਨਾਂ ਨੂੰ ਤੁਸੀਂ ਐਕਸਟੈਂਸਿਵ ਰੀਡਿੰਗ ਦਾ ਨਾਮ ਦਿੰਦੇ ਹੋ। ਸੋ ਸਪਲੀਮੈਂਟਰੀ ਰੀਡਿੰਗ ਨੂੰ ਤੁਸੀਂ ਕਹਿ ਸਕਦੇ ਹੋ ਕਿ ਐਕਸਟੈਂਸਿਵ ਰੀਡਿੰਗ ਹੈ। ਆਪਸ਼ਨ ਨੰਬਰ ਬੀ ਜਵਾਬ ਤਾਂ ਬਿਲਕੁਲ ਸਹੀ ਹੋ ਗਿਆ। ਐਂਡ ਐਕਸਟੈਂਸਿਵ ਰੀਡਿੰਗ ਦੇ ਵਿੱਚ ਆਪਾਂ ਇੰਡੀਪੈਂਡੈਂਟ ਤਰੀਕੇ ਨਾਲ ਹੀ ਪੜ੍ਹਦੇ ਹੈਗੇ ਆ। ਵੈਲ, ਹਾਲਾਂਕਿ ਸਾਇਲੈਂਟ ਰੀਡਿੰਗ ਇੱਕ ਅਲੱਗ ਟੌਪਿਕ ਆ ਜਾਂਦਾ ਆ, ਸਾਇਲੈਂਟ ਰੀਡਿੰਗ ਆਪਣੇ ਆਪ ਦੇ ਵਿੱਚ ਇੱਕ ਰੀਡਿੰਗ ਹੈਗੀ ਆ, ਬਟ ਇੱਥੇ ਲਿਖਿਆ ਹੋਇਆ ਇੰਡੀਪੈਂਡੈਂਟ ਸਾਇਲੈਂਟ ਰੀਡਿੰਗ। ਸੋ ਇਸ ਆਧਾਰ ਤੇ ਆਪਾਂ ਲਗਾ ਦਾਂਗੇ ਕਿ ਠੀਕ ਹੈ ਬਈ, ਐਕਸਟੈਂਸਿਵ ਰੀਡਿੰਗ ਦੇ ਵਿੱਚ ਇੰਡੀਪੈਂਡੈਂਟ ਸਾਇਲੈਂਟ ਰੀਡਿੰਗ ਵੀ ਆ ਜਾਏਗਾ। ਸੋ ਇਸ ਅਕੋਰਡਿੰਗ ਆਪਾਂ ਲਾਇਬ੍ਰੇਰੀ ਰੀਡਿੰਗ ਵਾਲੀ ਆਪਸ਼ਨ ਨੂੰ ਵੀ ਆਪਾਂ ਸਹੀ ਲਗਾ ਦਾਂਗੇ। ਵੈਸੇ ਜ਼ਰੂਰੀ ਤਾਂ ਹੈ ਨਹੀਂ ਕੋਈ ਕਿ ਲਾਇਬ੍ਰੇਰੀ ਦੇ ਵਿੱਚ ਤੁਸੀਂ ਐਕਸਟੈਂਸਿਵ ਰੀਡਿੰਗ ਹੀ ਕਰੋਗੇ, ਹੋ ਸਕਦਾ ਤੁਸੀਂ ਆਪਦੀਆਂ ਨੋਟਬੁੱਕਸ, ਅਕੈਡਮਿਕਸ ਵਾਲੀਆਂ ਕਿਤਾਬਾਂ ਲੈ ਜਾਓ। ਸੋ ਬਾਕੀ ਬਾਕੀ ਡਿਪੈਂਡ ਕਰੇਗਾ ਨਾ ਇਹਨਾਂ ਆਪਸ਼ਨਾਂ ਦੇ ਉੱਤੇ ਵੀ। ਸੋ ਇਸ ਅਕੋਰਡਿੰਗ ਆਪਾਂ ਆਪਸ਼ਨ ਨੰਬਰ ਏ ਨੂੰ ਵੀ ਲਗਾਵਾਂਗੇ ਸਹੀ ਐਂਡ ਆਪਸ਼ਨ ਨੰਬਰ ਡੀ ਤੇ ਲਗਾ ਦਾਂਗੇ ਟਿਕ ਕਿ ਸਾਰੀਆਂ ਚੀਜ਼ਾਂ ਸਹੀ ਨੇ ਐਕਸਟੈਂਸਿਵ ਰੀਡਿੰਗ ਦੇ ਵਿੱਚ। ਐਂਡ ਐਕਸਟੈਂਸਿਵ ਰੀਡਿੰਗ ਦੇ ਵਿੱਚ ਆਪਾਂ ਜ਼ਿਆਦਾ ਗ੍ਰਾਮਰ ਤੇ ਨਹੀਂ ਫੋਕਸ ਕਰਦੇ, ਇਹਦੇ ਵਿੱਚ ਆਪਾਂ ਟੈਕਸਟ ਬੁੱਕ ਵਗੈਰਾ ਨਹੀਂ ਪੜ੍ਹਦੇ ਹੁੰਦੇ, ਐਕਸਟਰਾ ਜਿਹੜੀਆਂ ਕਿਤਾਬਾਂ ਹੁੰਦੀਆਂ ਨੇ ਕਹਾਣੀਆਂ ਵਾਲੀਆਂ, ਨੋਵਲ ਵਗੈਰਾ, ਉਹਦੇ ਵਿੱਚ ਆਪਾਂ ਐਕਸਟੈਂਸਿਵ ਰੀਡਿੰਗ ਦੀ ਗੱਲ ਕਰਦੇ ਹਾਂ। ਸੋ ਇਸ ਅਕੋਰਡਿੰਗ ਤੁਸੀਂ ਆਪਸ਼ਨ ਨੰਬਰ ਡੀ ਜਵਾਬ ਨੂੰ ਲਗਾ ਦਿਓ ਟਿਕ। ਤੇ ਇਹ ਸੀਗਾ ਜੀ ਆਪਣਾ ਸੈਕੰਡ ਲਾਸਟ ਪ੍ਰਸ਼ਨ। ਤੇ ਲਾਸਟ ਪ੍ਰਸ਼ਨ ਨੂੰ ਦੇਖ ਲਓ। ਲਾਸਟ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਪੁੱਛਿਆ ਕੀ ਜਾ ਰਿਹਾ that the same word changes the meaning of the word if uttered differently refers to which level of meaning of words। ਇੱਕ ਵਰਡ ਹੈਗਾ ਆ, ਇੱਕ ਵਰਡ ਜਿਹੜਾ ਹੈਗਾ ਆ, ਤੁਸੀਂ ਆਪ ਦੀ ਵੌਇਸ ਦੇ ਵਿੱਚ ਥੋੜੀ ਬਹੁਤ ਤਬਦੀਲੀ ਕਰ ਦਿੰਦੇ ਹੋ, ਤੁਹਾਡੀ ਭਾਸ਼ਾ ਦੇ ਵਿੱਚ ਥੋੜਾ ਬਹੁਤਾ ਬਦਲਾਅ ਆ ਜਾਂਦਾ ਆ ਜਦੋਂ ਉਹਨੂੰ ਤੁਸੀਂ ਅਲੱਗ ਤਰੀਕੇ ਨਾਲ ਬੋਲਦੇ ਹੋ, ਜਾਂ ਫਿਰ ਉਸ ਵਰਡ ਨੂੰ ਬੋਲਣ ਦਾ ਜਿਹੜਾ ਤਰੀਕਾ ਹੈਗਾ ਆ ਉਹ ਥੋੜਾ ਅਲੱਗ ਹੋ ਜਾਂਦਾ ਆ। ਸੋ ਜਦੋਂ ਅਲੱਗ ਹੋ ਗਿਆ ਤੇ ਉਸ ਵਰਡ ਦਾ ਜਿਹੜਾ ਮੀਨਿੰਗ ਹੈਗਾ ਜੀ ਉਹ ਵੀ ਚੇਂਜ ਹੋ ਗਿਆ। ਸੋ ਇਹਨੂੰ ਤੁਸੀਂ ਕਹਿੰਦੇ ਕੀ ਹੋ? ਕੀ ਤੁਸੀਂ ਇਹਨੂੰ ਲੈਕਸੀਕਲ ਮੀਨਿੰਗ ਕਹਿੰਦੇ ਹੋ, ਸਿੰਟੈਕਟੀਕਲ ਮੀਨਿੰਗ, ਇੰਟੋਨੇਸ਼ਨਲ ਮੀਨਿੰਗ ਜਾਂ ਫਿਰ ਮੋਰਫੋਲੋਜੀਕਲ ਮੀਨਿੰਗ? ਸਹੀ ਜਵਾਬ ਦੀ ਮੈਂ ਗੱਲ ਕਰੂੰਗਾ। ਜਿਵੇਂ ਮੰਨ ਲਓ ਮੈਂ ਕੋਈ ਕੁਐਸਚਨ ਪੜ੍ਹਨਾ ਆ ਤੇ ਮੇਰੀ ਜਿਹੜੀ ਵੌਇਸ ਹੋਏਗੀ ਜੀ ਉਹ ਰਾਈਜ਼ ਕਰਦੀ ਜਾਂਦੀ ਹੁੰਦੀ ਹੈ, ਬਟ ਜੇ ਮੈਂ ਕੋਈ ਸਟੇਟਮੈਂਟ ਦੇਣੀ ਆ ਫਿਰ ਨਾਰਮਲੀ ਮੈਂ ਬੋਲੀ ਜਾਊਂਗਾ। ਸੋ ਇਸ ਅਕੋਰਡਿੰਗ ਜੇ ਵੇਖਿਆ ਜਾਵੇ, ਜਿਵੇਂ ਕਿ ਹੁਣ ਮੈਂ ਅੱਜ ਪੰਦਰਾਂ ਪ੍ਰਸ਼ਨ ਕਰਵਾਏ ਆ, ਕਿਤੇ ਕਿਤੇ ਮੇਰੀ ਆਵਾਜ਼ ਐ ਉੱਪਰ ਨੂੰ ਜਾਂਦੀ ਹੈ, ਕਿਤੇ ਕਿਤੇ ਥੱਲੇ ਨੂੰ ਆਉਂਦੀ ਹੈ। ਹੁਣ ਵੀ ਜੇ ਤੁਸੀਂ ਮੇਰੀ ਆਵਾਜ਼ ਨੂੰ ਪ੍ਰੋਪਰ ਸੁਣੋਗੇ ਤੇ ਤੁਹਾਨੂੰ ਪਤਾ ਲੱਗੂਗਾ ਕਿ ਕਦੇ ਸਰ ਹੌਲੀ ਬੋਲਦੇ ਆ, ਕਦੇ ਤੇਜ਼ ਬੋਲਦੇ ਆ, ਕਦੇ ਆਵਾਜ਼ ਉੱਚੀ ਹੁੰਦੀ ਹੈ, ਕਦੇ ਐ ਲੱਗਦਾ ਹੁੰਦਾ ਵੀ ਫਾਲਿੰਗ ਹੋ ਰਹੀ ਹੈ। ਸੋ ਆਪਸ਼ਨ ਨੰਬਰ ਇਹਦੇ ਵਿੱਚ ਇਸ ਅਕੋਰਡਿੰਗ ਜਿਹੜਾ ਹੋਊਗਾ ਜੀ ਇੰਟੋਨੇਸ਼ਨਲ ਮੀਨਿੰਗ ਦੇ ਵਿੱਚ ਹੀ ਆਪਾਂ ਇਹਨਾਂ ਚੀਜ਼ਾਂ ਦੀ ਗੱਲ ਕਰਦੇ ਹਾਂ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਲਗਾ ਦਿਓ ਟਿਕ। ਤੇ ਦੋਸਤੋ ਹੁਣ ਮੈਂ ਹੋਪ ਇਹੀ ਕਰੂੰਗਾ ਤੁਹਾਨੂੰ ਤੁਹਾਡੇ ਲਈ ਸੈਸ਼ਨ ਵਧੀਆ ਰਿਹਾ ਹੋਊਗਾ। ਜੇਕਰ ਵਧੀਆ ਸੀਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਆਪਣੀ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਦੇ ਦੋਸਤਾਂ ਨਾਲ ਸ਼ੇਅਰ ਕਰਿਓ ਇਸ ਵੀਡੀਓ ਨੂੰ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਕਿ ਤੁਹਾਡੇ ਇੱਥੇ ਪੰਦਰਾਂ ਵਿੱਚੋਂ ਕਿੰਨੇ ਨੰਬਰ ਬਣੇ ਨੇ। ਸੋ ਦੋਸਤੋ ਦਿਓ ਇਜਾਜ਼ਤ, thank you so much for watching, God bless you all.